ਹਾਂਜੀ ਮਿੱਤਰੋ, ਬੜੇ ਦਿਨਾਂ ਬਾਅਦ ਅੱਜ ਆਪਾਂ ਫੇਰ ਵੀਡੀਓ ਬਣਾ ਰਹੇ ਹਾਂ ਤੇ ਬਣਾ ਰਹੇ ਹਾਂ ਵੀ ਰੂਰਲ ਏਰੀਏ ਦੇ ਵਿੱਚ ਤੁਸੀਂ ਪੀਆਰ ਕਿੰਨੇ ਟਾਈਮ 'ਚ ਹੋ ਜਾਂਦੇ ਹੋ ਤੇ ਜਿਹੜੇ ਇੱਥੇ ਸਟੂਡੈਂਟ ਪੜ੍ਹਨ ਆਉਂਦੇ ਆ, ਉਹ ਬੰਦਿਆਂ ਨੂੰ ਕਿੰਨਾ ਟਾਈਮ ਲੱਗਦਾ ਪੀਆਰ ਲੈਣ ਵਾਸਤੇ। ਇਹਦੇ ਤੇ ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੀ ਗੱਲ ਤਾਂ ਮਿੱਤਰੋ, ਜਿਹੜਾ ਅਲਬਰਟਾ ਦੇ ਰੂਰਲ ਏਰੀਆ ਦੇ ਵਿੱਚ ਪੜ੍ਹਨ ਆਉਂਦਾ ਨਾ, ਉਹ ਬੰਦੇ ਨੂੰ ਸਿਰਫ ਛੇ ਮਹੀਨੇ ਹੀ ਕਿਤੇ ਐਕਸਪੀਰੀਅੰਸ ਲੈਣਾ ਪੈਂਦਾ ਪੜ੍ਹਾਈ ਤੋਂ ਬਾਅਦ। ਉਦੋਂ ਬਾਅਦ ਚ ਉਹ ਆਪਦੀ ਐਂਡੋਰਸਮੈਂਟ ਲੈਟਰ ਲਾ ਕੇ ਪੀਆਰ ਦੀ ਫਾਈਲ ਲਾ ਦਿੰਦਾ ਗਾ। ਇਹ ਇੱਥੋਂ ਦਾ ਬਹੁਤ ਹੀ ਈਜ਼ੀ ਪ੍ਰੋਸੈਸ ਆ, ਜਿਹਦਾ ਕਿ ਬਹੁਤ ਜ਼ਿਆਦਾ ਫਾਇਦਾ ਕਈ ਬੰਦਿਆਂ ਨੂੰ ਹਜੇ ਇੰਡੀਆ ਦੇ ਵਿੱਚ ਨਹੀਂ ਪਤਾ ਇਹ ਗੱਲਾਂ ਬਾਰੇ। ਜੇ ਤੁਸੀਂ ਸਿੱਧਾ ਇੱਥੇ ਪੜ੍ਹਨ ਆਉਂਦੇ ਹੋ ਤਾਂ ਤੁਹਾਨੂੰ ਕੋਈ ਵੀ ਨੌਕ ਦੀ, ਕੋਈ ਵੀ A B C zero level, ਕੋਈ ਵੀ ਹਨਾ ਨੌਕ ਹੋਵੇ, ਉਹਦੇ ਵਿੱਚ ਤੁਸੀਂ ਪੀਆਰ ਹੋ ਸਕਦੇ ਹੋ। ਇੱਥੇ ਕੋਈ ਨੌਕ ਦਾ ਕੋਈ ਰੌਲਾ ਨਹੀਂ ਹੈਗਾ। ਤੇ ਫਿਰ ਇਹਦੇ ਵਿੱਚ ਇੱਕ ਹੋਰ ਬਹੁਤ ਵਧੀਆ ਚੀਜ਼ ਇਹ ਆ ਵੀ ਛੇ ਮਹੀਨੇ ਹੀ ਲਾਉਣੇ ਆ ਤੁਸੀਂ। ਛੇ ਮਹੀਨੇ ਕਿਸੇ ਕੰਮ ਤੇ ਲਾਏ, ਉੱਥੇ ਐਂਡੋਰਸਮੈਂਟ ਲੈਟਰ ਲੈਣੀ ਆ। ਤੇ ਇਹਨਾਂ ਨੂੰ ਇਹ ਬਹੁਤ ਫਾਇਦਾ ਹੋ ਜਾਂਦਾ ਵੀ ਤੁਸੀਂ ਸਿਰਫ ਛੇ ਮਹੀਨੇ 'ਚ ਲੈਣੀ ਹੈ ਤੇ ਬਾਕੀ ਬੰਦੇ ਜਿਹੜੇ ਬਾਹਰੋਂ ਆਏ ਆ, ਉਹ ਸਾਲ ਲਾ ਕੇ ਫੇਰ ਲੈਂਦੇ ਐਂਡੋਰਸਮੈਂਟ ਲੈਟਰ। ਇਸ ਕਰਕੇ ਰੂਰਲ ਏਰੀਆ ਦੇ ਵਿੱਚ ਪੜ੍ਹਨ ਦਾ, ਉੱਥੇ ਕਾਲਜ ਲੱਭੋ। ਜੇ ਤੁਸੀਂ ਡਾਇਰੈਕਟ ਉੱਥੇ ਆਉਂਦੇ ਤਾਂ ਉੱਥੇ ਤੁਹਾਡੇ ਪੀਆਰ ਦੇ ਰਾਹ ਬਹੁਤ ਈਜ਼ੀ ਨੇ। ਫਿਰ ਮਿੱਤਰੋ, ਇਹ ਰੂਰਲ ਏਰੀਆ 'ਚ ਜਦੋਂ ਤੁਸੀਂ ਪੀਆਰ ਹੋ ਜਾਂਦੇ ਹੋ ਤੇ ਇਹਨਾਂ ਦੀ ਕੋਈ ਸ਼ਰਤ ਨਹੀਂ ਹੈਗੀ ਵੀ ਤੁਸੀਂ ਇੱਥੇ ਰਹਿਣਾ ਹੀ ਰਹਿਣਾ ਗਾ। ਤੇ ਇਸ ਕਰਕੇ ਤੁਸੀਂ ਛੇ ਸੱਤ ਮਹੀਨੇ ਬਾਅਦ ਇੱਥੋਂ ਜੇ ਤੁਸੀਂ ਮੂਵ ਕਰਦੇ ਹੋ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਕਰਕੇ ਜੇ ਤੁਸੀਂ ਇੱਥੇ ਰਹਿੰਦੇ ਹੋ ਤਾਂ ਤੁਹਾਨੂੰ ਇਹ ਵੀ ਇੱਕ ਬਹੁਤ ਵੱਡਾ ਬੈਨੀਫਿਟ ਹੋ ਜਾਂਦਾ। ਫਿਰ ਜਦੋਂ ਤੁਸੀਂ ਫਾਈਲ ਲਾ ਦਿੰਦੇ ਹੋ, ਉਹਦਾ ਪ੍ਰੋਸੈਸਿੰਗ ਟਾਈਮ ਕਿੰਨਾ ਗਾ? ਪ੍ਰੋਸੈਸਿੰਗ ਟਾਈਮ ਮਿੱਤਰੋ ਬਾਰਾਂ ਮਹੀਨਿਆਂ ਦਾ ਗਾ। ਜੇ ਤੁਸੀਂ ਰੂਰਲ ਦੇ ਵਿੱਚ ਪੀਆਰ ਲਾਉਂਦੇ ਹੋ, ਫਿਰ ਤੁਹਾਨੂੰ ਪੀਐਨਪੀ ਲਾ ਕੇ ਉਦੋਂ ਬਾਅਦ ਬਾਰਾਂ ਮਹੀਨੇ ਲੱਗ ਜਾਂਦੇ ਨੇ ਪੂਰੀ ਪੀਆਰ ਲੈਣ ਦੇ ਵਿੱਚ। ਤੇ ਸਾਲ ਕੁ ਦਾ ਯਾਨੀ ਤੁਸੀਂ ਲਾਓ ਵੀ ਹੈਗਾ ਗਾ, ਇਦੋਂ ਵੱਧ ਵੀ ਸਕਦੇ ਆ, ਪਰ ਜ਼ਿਆਦਾਤਰ ਇੰਨੇ ਦੇ ਵਿੱਚ ਵਿੱਚ ਆ ਜਾਂਦਾ ਲੋਕਾਂ ਦਾ। ਫਿਰ ਕਈ ਬੰਦਿਆਂ ਨੂੰ ਹਜੇ ਲੱਗਦਾ ਹੋਊਗਾ ਵੀ ਹੁਣ ਰੂਰਲ ਦੇ ਵਿੱਚ ਜੌਬਾਂ ਨਹੀਂ ਮਿਲ ਰਹੀਆਂ ਹਨਾ, ਪਰ ਜਿਹੜੇ ਬੰਦੇ ਵਧੀਆ ਥਾਂ ਨੂੰ ਚੂਜ਼ ਕਰਕੇ ਜਾਂਦੇ ਆ, ਉਹਨਾਂ ਥਾਵਾਂ ਤੇ ਹਜੇ ਵੀ ਜੌਬਾਂ ਹੈਗੀਆਂ ਨੇ ਤੇ ਹਜੇ ਵੀ ਲੋਕ ਪੀਆਰ ਹੋ ਰਹੇ ਨੇ। ਤੇ ਇਹਦੇ 'ਚ ਕੋਈ ਭੁਲੇਖਾ ਨਹੀਂ ਹੈਗਾ ਵੀ ਉੱਥੇ ਕੋਈ ਬੰਦਾ ਪੀਆਰ ਹੋ ਰਿਹਾ ਜਾਂ ਨਹੀਂ ਹੋ ਰਿਹਾ। ਹਜੇ ਵੀ ਬਹੁਤ ਜ਼ਿਆਦਾ ਲੋਕ ਉੱਥੇ ਜਾ ਰਹੇ ਨੇ ਤੇ ਪੀਆਰ ਹੋ ਰਹੇ ਨੇ। ਆਪਦੀਆਂ ਜੌਬਾਂ ਤੁਸੀਂ ਜਾ ਕੇ ਲੱਭ ਸਕਦੇ ਹੋ। ਹਰੇਕ ਰੂਰਲ ਏਰੀਆ ਦੇ ਵਿੱਚ ਜਾਓ ਤੇ ਕਈ ਇਹੋ ਜਿਹੇ ਰੂਰਲ ਏਰੀਆ ਜਿਨ੍ਹਾਂ ਬਾਰੇ ਲੋਕਾਂ ਨੂੰ ਨਾਮ ਵੀ ਨਹੀਂ ਪਤਾ ਲੋਕਾਂ ਨੂੰ, ਹਨਾ। ਇਸ ਕਰਕੇ ਸਰਚ ਕਰੋ ਆਪਦੀ ਸਾਈਟ ਤੇ ਜਾ ਕੇ ਇਹਨਾਂ ਦੀ ਰੂਰਲ ਏਰੀਆ ਦੀ, ਤੇ ਉਦੋਂ ਬਾਅਦ ਚ ਉੱਤੇ ਜਾ ਕੇ ਆਪਦਾ ਇੱਕ ਗੋਲ ਸੈੱਟ ਕਰੋ ਵੀ ਅਸੀਂ ਕਿਹੜੇ ਏਰੀਏ ਦੇ ਵਿੱਚ ਜਾਣਾ। ਉੱਥੇ ਜਾ ਕੇ ਫਿਰ ਤੁਹਾਨੂੰ ਪੀਆਰ ਦੇ ਹਜੇ ਵੀ ਬਹੁਤ ਜ਼ਿਆਦਾ ਚਾਂਸਸ ਹੈਗੇ, ਜੇ ਤੁਸੀਂ ਅੱਜ ਤੋਂ ਵੀ ਸਟਾਰਟ ਕਰਦੇ ਹੋ। ਫਿਰ ਇੱਕ ਮਿੱਤਰੋ, ਜੇ ਤੁਹਾਡੇ ਕੋਲ ਕੰਸਟਰਕਸ਼ਨ ਦਾ ਕੋਈ ਵੀ ਐਕਸਪੀਰੀਅੰਸ ਹੈਗਾ ਨਾ, ਤਾਂ ਇੱਥੇ ਬਹੁਤ ਜ਼ਿਆਦਾ ਜੌਬਾਂ ਨੇ। ਕੋਈ ਵੀ ਤੁਸੀਂ ਘਰ ਬਣਾਉਣ ਦਾ ਕੋਈ ਵੀ ਤੁਹਾਨੂੰ ਕੰਮ ਆਉਂਦਾ ਗਾ, ਇਹਦੇ 'ਚ ਬਹੁਤ ਜੌਬਾਂ ਨੇ। ਯਾਨੀ ਕਿ ਉਹਨਾਂ ਨੂੰ ਤਾਂ ਪੀਆਰ ਦੀ ਕੋਈ ਟੈਨਸ਼ਨ ਹੈ ਹੀ ਨਹੀਂ। ਉਹ ਬੰਦੇ ਇੱਥੇ ਆ ਕੇ ਲੱਭਣਾ ਤੁਹਾਨੂੰ ਆਪ ਪੈਣਾ ਵੀ ਕਿੰਨਾਂ ਦੇ ਕੋਲ ਜਾਣਾ, ਕਿਵੇਂ ਕਰਨਾ, ਹਨਾ। ਉਹ ਤੁਸੀਂ ਆਪ ਲੱਭਣਾ ਗਾ, ਸਾਰਾ ਕੁਝ ਮਿਲ ਜਾਂਦਾ, ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਆ। ਕੰਸਟਰਕਸ਼ਨ ਵਾਲੀਆਂ ਬਹੁਤ ਜੌਬਾਂ ਨੇ, ਕਿਉਂਕਿ ਬੰਦੇ ਲੱਭਦੇ ਨਹੀਂ ਇਹਨਾਂ ਏਰੀਆ ਦੇ ਵਿੱਚ। ਅਨਸਕਿੱਲ ਬੰਦੇ ਬਹੁਤ ਜ਼ਿਆਦਾ ਆ ਰਹੇ ਨੇ, ਸਕਿੱਲ ਵਾਲੇ ਬੰਦੇ ਆ ਜਿਹੜੇ ਬਹੁਤ ਘੱਟ ਨੇ।
ਇਸ ਕਰਕੇ ਜੇ ਤੁਸੀਂ ਰੂਰਲ ਏਰੀਆ ਦੇ ਵਿੱਚ ਕੋਈ ਵੀ ਸਕਿੱਲ ਆ ਤੁਹਾਡੇ ਕੋਲ, ਕੰਸਟਰਕਸ਼ਨ ਦੀ, ਪਲੰਬਰ ਦੀ, ਕੋਈ ਵੀ, ਉਹਦੇ ਵਿੱਚ ਤੁਸੀਂ ਜਿਹੜੇ ਪੀਆਰ ਬਹੁਤ ਈਜ਼ੀ ਹੋ ਸਕਦੇ ਹੋ। ਕੋਈ ਪੇਂਟਿੰਗ ਪੁੰਟਿੰਗ ਦੀ ਜੌਬ ਕੋਈ ਵੀ ਆਉਂਦੀ ਆ ਤੁਹਾਨੂੰ, ਜਿਵੇਂ ਕਈ ਬੰਦੇ ਹਨਾ ਸਰੀ ਦੇ ਵਿੱਚ ਕੰਸਟਰਕਸ਼ਨ ਦਾ ਬਹੁਤ ਜ਼ਿਆਦਾ ਕੰਮ ਕਰਦੇ ਹੁੰਦੇ ਨੇ, ਉਹ ਬੰਦੇ ਉਰੇ ਆ ਕੇ ਈਜ਼ੀ ਪੀਆਰ ਹੋ ਸਕਦੇ ਨੇ। ਕਈ ਬੰਦੇ ਟੋਰਾਂਟੋ ਵਾਲੀ ਸਾਈਡ, ਅੰਟਾਰੀਓ ਦੇ ਵਿੱਚ ਵਧੀਆ ਕੰਸਟਰਕਸ਼ਨ ਦਾ ਕੰਮ ਜਾਂ ਕੋਈ ਇਹੋ ਜਿਹਾ ਕੰਮ ਜਿਹੜਾ ਕਿ ਸਕਿੱਲ ਵਰਕ ਦੇ ਵਿੱਚ ਆਉਂਦਾ ਕਰ ਰਹੇ ਹੁੰਦੇ ਨੇ, ਪਰ ਉੱਥੇ ਉਹਨਾਂ ਦੀ ਪੀਆਰ ਦੀ ਗੱਲ ਨਹੀਂ ਬਣਦੀ ਹੁੰਦੀ। ਉਹ ਰੂਰਲ ਏਰੀਆ ਦੇ ਵਿੱਚ ਆ ਕੇ ਉਹਨਾਂ ਦਾ ਗਰੰਟੀ ਵਾਲਾ ਕੰਮ ਹੀ ਹੈ ਵੀ ਬਣ ਜਾਂਦਾ ਕੰਮ, ਪਰ ਤੁਹਾਨੂੰ ਥੋੜ੍ਹਾ ਜਿਹਾ ਹਿੱਲਣਾ ਪੈਣਾ ਉੱਥੋਂ ਤੇ ਇੱਥੇ ਆ ਕੇ ਜੌਬਾਂ ਥੋੜ੍ਹੀਆਂ ਜਿਹੀਆਂ ਲੱਭਣੀਆਂ ਪੈਣੀਆਂ ਤੇ ਜੌਬ ਵੀ ਈਜ਼ੀ ਮਿਲ ਜਾਂਦੀ ਹੈ। ਕੋਈ ਐਵੇਂ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਲੱਭਣਾ ਪੈਣਾ। ਸਕਿੱਲ ਵਰਕ ਵਾਲੀ ਜੌਬ ਤੁਹਾਨੂੰ ਬਹੁਤ ਜਲਦੀ ਮਿਲ ਜੂ, ਕਿਉਂਕਿ ਇੱਥੇ ਬੰਦੇ ਹੈ ਨਹੀਂ ਗੇ ਜਿਹੜੇ ਕਿ ਸਕਿੱਲ ਵਰਕ ਵਾਲੇ ਨੇ। ਇਸੇ ਤਰ੍ਹਾਂ ਹੀ ਮਿੱਤਰੋ, ਜੇ ਤੁਸੀਂ ਨੋਵਾ ਸਕੋਸ਼ੀਆ ਜਾਂ ਨਿਊ ਬਰੌਂਸਵਿਕ ਇਸ ਪਾਸੇ ਜਾਂਦੇ ਹੋ, ਜੇ ਤੁਹਾਡੇ ਕੋਲ ਸਕਿੱਲ ਨਹੀਂ ਹੈਗੀ, ਫਿਰ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ ਜੌਬ ਲੱਭਣ ਦੀ। ਜਿਵੇਂ ਤੁਸੀਂ ਫੂਡ ਸੈਕਟਰ ਦੇ ਵਿੱਚ ਹੁੰਦੇ ਹੋ ਨਾ, ਫੂਡ ਸੈਕਟਰ ਵਾਲਿਆਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ, ਪਰ ਸਕਿੱਲ ਵਰਕ ਵਾਲਿਆਂ ਨੂੰ ਬਹੁਤ ਘੱਟ ਪ੍ਰੋਬਲਮ ਆਉਂਦੀ ਹੈ। ਜੇ ਕੋਈ ਆਊਗੀ ਵੀ ਤਾਂ ਤੁਸੀਂ ਨਾਲ ਵਾਲੀ ਸਿਟੀ 'ਚ ਵੀ ਪ੍ਰੋ ਤੁਸੀਂ ਮੂਵ ਕਰ ਸਕਦੇ ਹੋ, ਹਨਾ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਉੱਥੇ ਪੀਆਰ ਨਹੀਂ ਹੋ ਰਹੇ ਤੇ ਉੱਥੇ ਬਹੁਤ ਖੱਜਲ ਖੁਆਰੀ ਹੈ ਤੁਹਾਡੀ ਪ੍ਰੋਵਿੰਸ ਦੇ ਵਿੱਚ, ਤਾਂ ਰੂਰਲ ਏਰੀਆ ਨੂੰ ਟਾਰਗੇਟ ਬਣਾਓ, ਤੁਹਾਡੀ ਉੱਥੇ ਬਹੁਤ ਜ਼ਿਆਦਾ ਲੋੜ ਆ। ਉੱਥੇ ਹੀ ਕੰਮ ਬਹੁਤ ਜ਼ਿਆਦਾ ਹੈਗਾ, ਤੁਹਾਨੂੰ ਘੰਟੇ ਘੁੰਟੇ ਬਹੁਤ ਮਿਲਣਗੇ ਤੇ ਉੱਥੇ ਥੋੜ੍ਹੀ ਸ਼ਾਂਤੀ ਵੀ ਆ, ਖਰਚੇ ਵੀ ਘੱਟ ਆ, ਰੈਂਟ ਰੂੰਟ ਵੀ ਬਹੁਤ ਜ਼ਿਆਦਾ ਘੱਟ ਨੇ। ਤੇ ਜੇ ਤੁਸੀਂ ਆਓਗੇ ਉੱਥੇ ਤਾਂ ਤੁਹਾਡਾ ਬਹੁਤ ਛੇਤੀ ਕੰਮ ਬਣੂ। ਫੇਰ ਮਿੱਤਰੋ, ਰੂਰਲ ਏਰੀਏ ਦੇ ਵਿੱਚ ਨਾ ਜਿਵੇਂ ਤੁਸੀਂ ਆਉਂਦੇ ਹੋ, ਸ਼ੋਸ਼ਣ ਇੰਨਾ ਨਹੀਂ ਹੁੰਦਾ, ਘੱਟ ਹੁੰਦਾ ਗਾ। ਜੇ ਤੁਸੀਂ ਆਮ ਜੌਬ ਦੇ ਵਿੱਚੋਂ ਫਿਰ ਤਾਂ ਚਲੋ ਮਾੜਾ ਮੋਟਾ ਹੋ ਜਾਂਦਾ ਜੇ ਤੁਸੀਂ ਫੂਡ ਸੈਕਟਰ ਦੇ ਵਿੱਚੋਂ, ਤੇ ਜੇ ਤੁਸੀਂ ਸਕਿੱਲ ਵਰਕ ਦੇ ਵਿੱਚੋਂ ਫਿਰ ਤਾਂ ਜਮੀ ਨਹੀਂ ਹੋਣ ਦੇ ਚਾਂਸਸ ਹੈਗੇ, ਕਿਉਂਕਿ ਬੰਦਿਆਂ ਦੀ ਬਹੁਤ ਲੋੜ ਆ ਉਹਦੇ ਵਿੱਚ। ਬਹੁਤ ਲੋਕ ਘੱਟ ਜਾ ਰਹੇ ਨੇ, ਸਿਰਫ ਫੂਡ ਸੈਕਟਰ ਦੇ ਵਿੱਚ ਹੀ ਬਹੁਤ ਜ਼ਿਆਦਾ ਆ ਰਹੇ ਨੇ। ਤੇ ਉਹਦੇ ਵਿੱਚ ਜਾ ਕੇ ਤੁਹਾਨੂੰ ਐ ਨਹੀਂ ਹੈਗਾ ਵੀ ਤੁਹਾਨੂੰ ਕੋਈ ਵੀ ਲੈਟਰ ਦੇਣ 'ਚ ਪ੍ਰੋਬਲਮ ਆਊਗੀ। ਅਗਲਾ ਹੱਸ ਕੇ ਤੁਹਾਨੂੰ ਲੈਟਰ ਦਿੰਦਾ ਹੈਗਾ, ਹਰੇਕ ਬੰਦਾ ਤੁਹਾਡੀ ਸਪੋਰਟ ਕਰਦਾ ਜੇ ਤੁਹਾਡੇ ਕੋਲ ਮਾੜਾ ਮੋਟੀ ਸਕਿੱਲ ਹੈਗੀ ਆ। ਬਾਕੀ ਜ਼ਿਆਦਾ ਦੀ ਸਕਿੱਲ ਦੀ ਵੀ ਲੋੜ ਨਹੀਂ, ਬਾਕੀ ਆਪੇ ਹੀ ਸਿਖਾ ਦਿੰਦੇ ਨੇ ਉਰੇ। ਥੋੜ੍ਹੀ ਮੋਟੀ ਆਉਂਦੀ ਆ ਤਾਂ ਤੁਹਾਨੂੰ ਵਧੀਆ ਇੱਥੇ ਪ੍ਰੈਫਰ ਕਰਨਗੇ। ਇਸ ਕਰਕੇ ਜੇ ਤੁਸੀਂ ਥੋੜ੍ਹੀ ਮੋਟੀ ਵੀ ਸਿੱਖ ਕੇ ਆਉਂਦੇ ਹੋ ਤਾਂ ਤੁਹਾਨੂੰ ਪ੍ਰੈਫਰ ਕਰਕੇ ਤੁਹਾਨੂੰ ਛੇਤੀ ਤੋਂ ਛੇਤੀ ਲੈਟਰ ਮਿਲ ਸਕਦੀ ਆ, ਐਂਡੋਰਸਮੈਂਟ। ਫੇਰ ਮਿੱਤਰੋ, ਰੂਰਲ ਏਰੀਆ ਦੇ ਵਿੱਚ ਐਲ ਐਮ I we easy ਮਿਲ ਜਾਂਦੀ ਆ। ਕਈ ਬੰਦਿਆਂ ਦਾ ਰੂਰਲ ਦੇ ਵਿੱਚ ਨਹੀਂ ਲੱਗਦਾ, ਕੋਈ ਪ੍ਰੋਬਲਮ ਆ ਜਾਂਦੀ ਆ, ਇਸ ਕਰਕੇ ਤੁਸੀਂ ਐਲ ਐਮ I ਲੈਣੀ ਪੈ ਜਾਂਦੀ ਹੈ, ਜਲਦੀ ਕੰਮ ਕਰਵਾਉਣਾ ਹੁੰਦਾ ਕਈਆਂ ਨੇ, ਉਹ ਬੰਦੇ ਨੂੰ ਐਲ ਐਮ I we easy ਮਿਲ ਜਾਂਦੀ ਹੈ, ਪਰ ਲੱਭਣੀ ਪੈਂਦੀ ਹੈ ਐਲ ਐਮ I, ਸਹੀ ਹੈ ਨਾ? ਐਲ ਐਮ I ਐਵੇਂ ਨਹੀਂ ਹੈਗਾ, ਜੇ ਇੱਕ ਗੇਰਾਂ ਲੱਭ ਗਈ ਬਾਕੀ ਸਾਰਾ ਕੰਮ ਪ੍ਰੋਸੈਸ ਸੌਖਾ ਹੀ ਆ। ਪਰ ਲੱਭਿਓ ਆਪਦੇ ਥਰੂ, ਏਜੰਟ ਦੇ ਥਰੂ ਐਲ ਐਮ I ਨਾ ਲੱਭਿਓ, ਨਹੀਂ ਤਾਂ ਮਹਿੰਗੀ ਪੈ ਸਕਦੀ ਆ। ਮਹਿੰਗੀ ਪੈਸਿਆਂ ਪ੍ਰਤੀ ਵੀ ਪੈ ਸਕਦੀ ਆ, ਦਿਮਾਗੀ ਤੌਰ ਤੇ ਵੀ ਮਹਿੰਗੀ ਪੈ ਸਕਦੀ ਆ।
ਇਸ ਕਰਕੇ ਜੇ ਲੱਭਣੀ ਹੈ ਐਲਐਮਆਈ, ਆਪ ਲੱਭਿਓ। ਇੱਥੇ ਲੋਕਾਂ ਨੂੰ ਬੰਦਿਆਂ ਦੀ ਲੋੜ ਵੀ ਬਹੁਤ ਜ਼ਿਆਦਾ ਹੈਗੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਸਕਿੱਲ ਵਾਲਿਆਂ ਦੀ ਤਾਂ ਬਹੁਤ ਲੋੜ ਆ, ਉਹ ਤਾਂ ਐਲਐਮਆਈ ਹੱਥਾਂ ਤੇ ਚੱਕੀ ਫਿਰਦੇ ਨੇ ਵੀ ਸਾਨੂੰ ਬੰਦੇ ਲੱਭਣ। ਪਰ ਜਿਹੜੇ ਬੰਦੇ ਥੋੜੇ ਫੂਡ ਸੈਕਟਰ 'ਚ ਆ, ਉਹ ਬੰਦੇ ਸ਼ੋਸ਼ਣ ਕਰਵਾ ਲੈਂਦੇ ਨੇ ਆਪਦਾ ਐਲਐਮਆਈ ਦੇ ਚੱਕਰ 'ਚ, ਕਿਉਂਕਿ ਪਹਿਲਾਂ ਹੀ ਬੰਦੇ ਬਹੁਤ ਹੁੰਦੇ ਨੇ ਤੇ ਉਹ ਐਲਐਮਆਈ ਵੇਚਦੇ ਨੇ ਮਿੱਤਰੋ, ਸਿੱਧੀ ਜੀ ਗੱਲ ਦੱਸੀ ਤੁਹਾਨੂੰ। ਪਰ ਵੇਚੀ ਹੋਈ ਐਲਐਮਆਈ ਉਹ ਬੰਦਾ ਹੀ ਖਰੀਦਣਾ ਇੱਕ ਤਰ੍ਹਾਂ ਦਾ ਹਨਾ, ਗੁਲਾਮ ਕਰ ਲੈਂਦੇ ਨੇ ਤੁਹਾਨੂੰ। ਇਸ ਕਰਕੇ ਗੁਲਾਮ ਨਹੀਂ ਬਣਨਾ, ਆਪਾਂ ਆਪਦੇ ਪੈਰਾਂ ਤੇ ਆਪ ਖੜੇ ਹੋਣਾ। ਤੇ ਜੇ ਜਾ ਕੇ ਆਪਾਂ ਗੁਲਾਮ ਬਣਾਂਗੇ ਤਾਂ ਬਾਅਦ ਚ ਕਈ ਵਾਰ ਕੋਈ ਰੂਲ ਚੇਂਜ ਹੋ ਜੇ, ਕੁਝ ਵੀ ਹੋ ਜਾਵੇ, ਬਾਅਦ ਚ ਨਾ ਤੁਹਾਡੀ ਗੱਲ ਸੁਣਨ ਵਾਲਾ ਕੋਈ ਨਹੀਂ ਹੁੰਦਾ। ਤੁਸੀਂ ਪੈਸੇ ਦਿੱਤੇ ਹੁੰਦੇ ਨੇ, ਫਿਰ ਪੈਸੇ ਮੁੜਦੇ ਵੀ ਨਹੀਂ। ਇਸ ਕਰਕੇ ਤੁਸੀਂ ਕੀ ਕਰਨਾ, ਆਪ ਐਲਐਮਆਈ ਲੱਭਣੀ ਆ। ਫ੍ਰੀ ਐਲਐਮਆਈ ਮਿਲ ਜਾਂਦੀਆਂ ਨੇ, ਕੋਈ ਪੈਸੇ ਵਾਲੀਆਂ ਐਲਐਮਆਈ ਲੈਣ ਦੀ ਲੋੜ ਨਹੀਂ। ਬਸ ਮਾੜਾ ਜਿਹਾ ਹੱਡਾਂ ਨੂੰ ਹਿਲਾਉਣ ਦੀ ਲੋੜ ਆ, ਸਭ ਕੁਝ ਮਿਲੂਗਾ। ਕੰਮ ਵਾਲੇ ਵੀ ਮਿਲਣਗੇ ਤੇ ਐਲਐਮਆਈਆਂ ਦੇਣ ਵਾਲੇ ਵੀ ਮਿਲਣਗੇ, ਰੂਰਲ ਦੇ ਵਿੱਚ ਹੈਲਪ ਕਰਨ ਵਾਲੇ ਵੀ ਮਿਲਣਗੇ। ਐਲਐਮਆਈਆਂ ਵੀ ਓਰੀਜਨਲ ਮਿਲਣਗੀਆਂ, ਕੋਈ ਐ ਨਹੀਂ ਹੈਗੀਆਂ ਵੀ ਪੈਸੇ ਦੇ ਕੇ ਫੇਕ ਬਣਾਈਆਂ ਹੋਈਆਂ ਐਲਐਮਆਈ। ਓਰੀਜਨਲ ਐਲਐਮਆਈ ਸਾਰਾ ਕੁਝ ਇੱਥੇ ਮਿਲਦਾਗਾ, ਜੇ ਤੁਹਾਡੇ ਕੋਲ ਥੋੜਾ ਜਿਹਾ ਹੀ ਟੈਲੈਂਟ ਆ, ਬਾਹਲਾ ਨਹੀਂ, ਥੋੜਾ ਜਿਹਾ ਹੀ। ਤੇ ਬਾਕੀ ਸਾਰੇ ਪੀਆਰ ਦੇ ਇਹਨਾਂ ਦੇ ਬਹੁਤ ਜ਼ਿਆਦਾ ਈਜ਼ੀ ਰਾਹ ਕਰੇ ਹੋਏ ਨੇ ਰੂਰਲ ਦੇ ਵਿੱਚ, ਜੇ ਤੁ ਤੁਹਾਡੇ ਕੋਲ ਕੋਈ ਵੀ ਸਕਿੱਲ ਆ। ਇਸ ਕਰਕੇ ਦੱਸਿਓ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ ਤੇ ਕਿਵੇਂ ਲੱਗੀ ਨੌਲੇਜ। ਬਾਕੀ ਚਲੋ ਜੀ, ਫੇਰ ਨਵੀਂ ਵੀਡੀਓ ਛੇਤੀ ਤੋਂ ਛੇਤੀ ਹੁਣ ਬਣਾਉਂਦੇ ਰਹਾਂਗੇ। ਪਹਿਲਾਂ ਵਿੱਚ ਦੀ ਗੈਪ ਜ਼ਿਆਦਾ ਪੈ ਗਿਆ, ਹੁਣ ਨਹੀਂ ਪਾਵਾਂਗੇ ਅੱਗੇ ਅੱਗੇ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।